ਹਾਂਜੀ ਸਰ।
ਸਰ, ਅੱਜ ਦੇ ਮੀਟਿੰਗ ਬਾਰੇ ਕੀ ਏਜੰਡਾ ਨਿਕਲਿਆ ਹੁਣ ਤੱਕ?
ਅੱਜ ਮੈਨੂੰ ਅ, ਫਗਵਾੜੇ ਦੇ ਵੱਖ-ਵੱਖ ਹਿੰਦੂ ਸੰਗਠਨ ਤੇ ਹੋਰ ਪਤਵੰਤੇ ਸੱਜਣਾ ਨੇ ਹਨੂੰਮਾਨਗੜ੍ਹੀ ਮੰਦਿਰ ਦੇ ਵਿੱਚ ਬੁਲਾਇਆ ਸੀਗਾ। ਇੱਥੇ ਆ ਕੇ ਮੈਂ ਜਿਹੜਾ ਦਰਸ਼ਨ ਵੀ ਕੀਤੇ ਹੈ ਤੇ ਸ਼ਹਿਰ ਦੇ ਜਿਹੜੇ ਪਤਵੰਤੇ ਸੱਜਣ ਹੈ, ਸਾਰਿਆਂ ਨਾਲ ਮੈਂ ਸ਼ਹਿਰ ਦੇ ਵੱਖ-ਵੱਖ ਮੁੱਦਿਆਂ ਤੇ ਜਿਹੜਾ ਵਿਚਾਰ ਵਟਾਂਦਰਾ ਕੀਤਾ ਹੈ। ਉਹਦੇ ਅ, ਸੰਬੰਧ ਦੇ ਵਿੱਚ ਅੱਜ ਇੱਕ ਜਿਹੜਾ ਲੋਕਾਂ ਦੇ ਵਿੱਚ ਰੋਸ ਸੀਗਾ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਇੱਕ ਬੜੀ ਮੰਦਭਾਗੀ ਘਟਨਾ ਹੋਈ ਸੀ, ਜਿਹਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਗਊ ਮਾਸ ਮਿਲਿਆ ਸੀ। ਉਹਦੇ ਸੰਬੰਧੀ ਅ, ਜਿਹੜਾ ਡਿਟੇਲ 'ਚ ਵਿਚਾਰ ਵਟਾਂਦਰਾ ਕੀਤਾ ਗਿਆ ਹੈ। ਪੁਲਿਸ ਕਾਰਵਾਈ ਜਿਹੜਾ ਉਹਨਾਂ ਨੂੰ ਡਿਟੇਲ 'ਚ ਦੱਸੀ ਗਈ ਹੈ। ਅ, ਇਸ ਇਸ ਕੇਸ ਦੇ ਵਿੱਚ ਅਸੀਂ ਗਿਆਰਾਂ ਤੋਂ ਵੱਧ ਦੋਸ਼ੀ ਵੱਖ-ਵੱਖ ਸਟੇਟਸ ਦੇ ਵਿੱਚੋਂ ਅਸੀਂ ਅਰੈਸਟ ਕਰ ਲਏ ਹਨ। ਕੁਝ ਜਿਹੜੇ ਦੋਸ਼ੀ ਬਾਕੀ ਬਚੇ ਹੋਏ ਹਨ, ਉਹਦੇ ਤੇ ਸਾਡੀ ਟੀਮਾਂ ਮੁਸਤੈਦੀ ਨਾਲ ਲੱਗੀਆਂ ਹੋਈਆਂ। ਮੈਂ ਸਾਰੇ ਸੰਗਠਨ ਨੂੰ ਇਹ ਵੀ ਭਰੋਸਾ ਦਿਵਾਇਆ ਕਿ ਇਸ ਜਿਹੜਾ ਜੁਰਮ ਦੇ ਵਿੱਚ ਜੋ ਵੀ ਦੋਸ਼ੀ ਇਨਵੋਲਵ ਹੋਏਗਾ, ਉਹਨੂੰ ਬਖਸ਼ਿਆ ਨਹੀਂ ਜਾਊਗਾ, ਸਾਰੇ ਨੂੰ ਜਿਹੜਾ ਅਰੈਸਟ ਕੀਤਾ ਜਾਊਗਾ ਤੇ ਅਸੀਂ ਵਚਨਬੱਧ ਆ ਕਿ ਇਹ ਸਾਰੇ ਦੋਸ਼ੀਆਂ ਨੂੰ ਜਿਹੜਾ ਸਜ਼ਾ ਕਰਾਈਏ।
ਐਸ ਐਸ ਪੀ ਸਾਹਿਬ, ਕੌਣ ਕੌਣ ਲੋਕ ਆ, ਕਿੰਨੇ ਰੋ- ਲੋਕ ਰਹਿ ਗਏ ਹੁਣ ਤੱਕ? ਕੌਣ?
ਤਕਰੀਬਨ ਅ, ਸਾਡੀ ਤਫਤੀਸ਼ ਮੁਤਾਬਿਕ ਅਸੀਂ ਗਿਆਰਾਂ ਬੰਦੇ ਜਿਹੜੇ ਆਲਰੇਡੀ ਅਰੈਸਟ ਕਰ ਲਏ ਆ ਤੇ ਵੱਖ-ਵੱਖ ਕਪੈਸਿਟੀਜ਼ ਦੇ ਵਿੱਚ ਛੇ ਤੋਂ ਸੱਤ ਲੋਕ ਅਸੀਂ ਹੋਰ ਆਈਡੈਂਟੀਫਾਈ ਕੀਤੇ ਆ, ਜਿਨ੍ਹਾਂ ਨੂੰ ਅਸੀਂ ਅਰੈਸਟ ਕਰਨਾ ਛੇਤੀ ਛੇਤੀ ਚਾਹਾਂਗੇ ਤੇ ਉਹਦੇ ਉੱਤੇ ਸਾਡੀ ਟੀਮਾਂ ਬੜੀ ਮੁਸਤੈਦੀ ਨਾਲ ਲੱਗੀਆਂ ਤੇ ਅਸੀਂ ਉਹਨਾਂ ਨੂੰ ਛੇਤੀ ਅਰੈਸਟ ਵੀ ਕਰ
ਤੇ ਟਾਈਮ ਬਾਉਂਡ ਦੀ ਮੰਗ ਸੀਗੀ, ਉਹ ਟਾਈਮ ਬਾਉਂਡ ਤੁਸੀਂ ਕਿੰਨਾ ਟਾਈਮ ਦੇ ਰਹੇ ਹੋ ਜੀ ਇਸ ਵੇਲੇ?
ਟਾਈਮ ਟਾਈਮ ਬਾਉਂਡ।
ਨਹੀਂ, ਬਿਲਕੁਲ, ਜਿਹੜਾ ਸਾਡੀ ਕੋਸ਼ਿਸ਼ ਹੁੰਦੀ ਹੈ ਤਫਤੀਸ਼ ਨੂੰ ਛੇਤੀ ਤੋਂ ਛੇਤੀ ਅਸੀਂ ਮੁਕੰਮਲ ਕਰੀਏ, ਕਿਉਂਕਿ ਸਾਡਾ ਹਰ ਕੁਝ ਹੀ ਟਾਈਮ ਬਾਉਂਡ ਹੁੰਦਾ ਹੈ ਤੇ ਇਹਦੇ ਵਿੱਚ ਅਸੀਂ ਜੀ ਤੋੜ ਮਿਹਨਤ ਲਾ ਕੇ ਜਿਹੜਾ ਛੇਤੀ ਛੇਤੀ ਜਿਹੜੇ ਮੁਕ ਜਿਹੜੇ ਦੋਸ਼ੀਆਂ ਨੂੰ ਅਸੀਂ ਅਰੈਸਟ ਕਰਾਂਗੇ।
ਮਿੰਟ ਦਾ ਵੀ ਸਵਾਲ ਤੁਹਾਡੇ ਮੂਹਰੇ ਆਇਆ ਸੀ ਵੀ ਜਿਹੜੀ ਸਰਕਾਰੀ ਜਗ੍ਹਾ ਤੇ ਇਨਕਰੋਚਮੈਂਟ ਹੋਈ ਆ, ਉਹਦੇ ਤੇ ਅਹ, ਕਦੋਂ ਤੱਕ ਐਕਸ਼ਨ ਹੋ ਜਾਏ?
ਨਹੀਂ, ਬਿਲਕੁਲ, ਇਹ ਜਿਹੜਾ ਐਕਸ਼ਨ ਹੋਏਗਾ, ਇਹ ਸੰਬੰਧਿਤ ਮਹਿਕਮੇ ਨਾਲ ਤਾਲਮੇਲ ਕਰਕੇ ਜਿਹੜਾ ਲਿਆ ਜਾਏਗਾ। ਤਾਂ ਮੈਂ ਜਿਹੜਾ ਡੀਸੀ ਸਾਹਿਬ ਨਾਲ ਅਤੇ ਸੰਬੰਧਿਤ ਜਿਹੜੇ ਮਹਿ- ਮਹਿਕਮੇ ਦੇ ਮੁਖੀ ਹੈਗੇ ਆ, ਉਹਨਾਂ ਨਾਲ ਤਾਲਮੇਲ ਕਰਕੇ ਜੁਆਇੰਟ ਤਰੀਕੇ ਨਾਲ ਇੱਕ ਐਕਸ਼ਨ ਤੁਹਾਨੂੰ ਬਹੁਤ ਹੀ ਛੇਤੀ ਦੇਖਣ ਨੂੰ ਮਿਲੂਗਾ।
ਤੇ ਇੱਕ ਹੱਡਾ ਰੋੜੀ ਦਾ ਵੀ ਮੁੱਦਾ ਆਇਆ ਸੀਗਾ ਵੀ ਉੱਥੇ ਜਿਹੜੇ ਕੰਕਾਲ ਪਏ ਆ, ਉਹਨਾਂ ਨੂੰ ਵੇਚ ਵੇਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਤੇ ਉਹ ਵੀ ਤੁਹਾਡੇ ਸਾਹਮਣੇ ਸਵਾਲ ਆਇਆ ਹੈ।
ਨਹੀਂ, ਬਿਲਕੁਲ, ਇੱਦਾਂ ਦੀ ਗੱਲਾਂ ਉੱਠੀਆਂ ਹੈਗੀਆਂ, ਉਹਨਾਂ ਨੂੰ ਅਸੀਂ ਵੈਰੀਫਾਈ ਕਰਾਂਗੇ ਤੇ ਅਸੀਂ ਇਹਦੇ ਵਿੱਚ ਜਿਹੜਾ ਸਹੀ ਤੱਥ ਲੱਭਣ ਦੀ ਕੋਸ਼ਿਸ਼ ਕਰਾਂਗੇ। ਜਿੱਦਾਂ ਦੇ ਤੱਥ ਆਉਣਗੇ, ਉਹਦੇ ਮੁਤਾਬਿਕ ਹੀ ਅਗਲੀ ਕਾਰਵਾਈ ਹੋਏਗੀ।
ਜੈ ਗਊ ਮਾਤਾ, ਜੈ ਗੋਪਾਲ। ਅੱਜ ਸਾਰੇ ਸ਼ਹਿਰ ਦੇ ਪਤਵੰਤੇ ਸੱਜਣ, ਸਾਰੇ ਹੀ ਜਿੰਨੇ ਵੀ ਰਾਜਨੀਤਿਕ, ਸਮਾਜਿਕ, ਧਾਰਮਿਕ ਸਾਰੇ ਜਥੇਬੰਦੀਆਂ ਦੇ ਪਤਵੰਤੇ ਸੱਜਣ ਇੱਥੇ ਆਏ ਸੀ ਔਰ ਸਾਡੇ ਵਿਸ਼ੇਸ਼ ਤੌਰ ਤੇ ਸਾਡੀ ਇਸ ਬੈਠਕ ਦੇ ਵਿੱਚ ਐਸ ਐਸ ਪੀ ਕਪੂਰਥਲਾ ਗੌਰਵ ਤੁਰਾ ਜੀ ਵਿਸ਼ੇਸ਼ ਤੌਰ ਤੇ ਪਹੁੰਚੇ। ਅੱਜ ਜੋ ਇਸ ਕਿਉਂਕਿ ਪਿਛਲੇ ਦਿਨੀ ਜੋ ਗਊ ਮਾਸ ਦਾ ਇਹ ਪ੍ਰਕਰਨ ਚੱਲ ਰਿਹਾ ਆ, ਉਹਦੇ ਵਿਸ਼ੇ ਦੇ ਵਿੱਚ ਅੱਜ ਮੀਟਿੰਗ ਰੱਖੀ ਗਈ ਸੀ। ਤਿੰਨ ਚਾਰ ਮੰਗਾਂ ਉਹਦੇ ਵਿੱਚ ਰੱਖੀਆਂ ਗਈਆਂ ਸੀ। ਇੱਕ ਮੰਗ ਸੀ ਕਿ ਜਲਦ ਤੋਂ ਜਲਦ ਇਹ ਦੋ ਹੀ ਜੋ ਬੱਬੂ ਔਰ ਬਿੱਲਾ ਜਿਹਨਾਂ ਉਹਨਾਂ ਦੀ ਗ੍ਰਿਫਤਾਰੀ ਕੀਤੀ ਜਾਵੇ। ਐਸ ਐਸ ਪੀ ਸਾਹਿਬ ਨੇ ਅੱਜ ਦੋ ਹਫ਼ਤੇ ਦਾ ਟਾਈਮ ਲੈ ਕੇ ਸਾਨੂੰ ਦੋ ਹਫ਼ਤੇ ਦਾ ਕਿਹਾ ਕਿ ਦੋ ਹਫ਼ਤੇ ਦੇ ਟਾਈਮ ਦੇ ਵਿੱਚ ਵਿੱਚ ਉਹ ਗ੍ਰਿਫਤਾਰ ਕੀਤੇ ਜਾਣ। ਉਸ ਤੋਂ ਬਾਅਦ ਅਗਲੀ ਗੱਲ ਆਈ ਸੀ ਕਿ ਜਿੱਥੇ ਉਹ ਮਾਸ ਦਾ ਜਿਹੜੀ ਫੈਕਟਰੀ ਹੈ, ਉੱਥੇ ਜਿੱਥੇ ਮਾਸ ਮਿਲਿਆ ਆ, ਉਹਦੇ ਪਿੱਛੇ ਜਿੰਨੇ ਵੀ ਉਹ ਜਿਹੜੇ ਖੇਤ ਆ, ਉਹਨਾਂ ਦੀ ਡਿਗਿੰਗ ਕਰਕੇ ਉਹਨਾਂ ਨੂੰ ਖੋਦ ਕੇ ਉਹਦੇ ਵਿੱਚੋਂ ਦੇਖਿਆ ਜਾਵੇ ਕਿ ਕਿਤੇ ਕਿ ਗਊ ਮਾਤਾ ਦੇ ਕੰਕਾਲ ਤਾਂ ਨਹੀਂ ਮਿਲੇ। ਜੇ ਉਹ ਮਿਲਦੇ ਆ ਤਾਂ ਉਹਦੀ ਅੱਗੇ ਕਾਰਵਾਈ ਕੀਤੀ ਜਾਵੇ। ਸੋ ਉਹਦੇ ਲਈ ਅਸੀਂ ਡਿਮਾਂਡ ਰੱਖੀ ਸੀ। ਤੀਜੀ ਡਿਮਾਂਡ ਸੀ ਕਿ ਬੱਬੂ ਦਾ ਜੋ ਦਫ਼ਤਰ ਹੈ, ਉਹ ਜਿਹੜਾ ਨਜਾਇਜ਼ ਤੌਰ ਤੇ ਬਣਿਆ ਹੋਇਆ ਆ, ਉਹਨੂੰ ਡਿਮੋਲਿਸ਼ ਕਰਨ ਦੇ ਲਈ ਅਸੀਂ ਅੱਜ ਇੱਥੇ ਮੰਗ ਰੱਖੀ ਸੀਗੀ। ਔਰ ਚੌਥੀ ਜੋ ਸਾਡੀ ਮੰਗ ਸੀਗੀ ਕਿ ਜਿਹੜੀ ਹੱਡਾ ਰੋੜੀ ਦੇ ਵਿੱਚ ਜੋ ਕੰਕਾਲ ਔਰ ਹੱਡੀਆਂ ਪਈਆਂ ਆ, ਉਹ ਉਹਨਾਂ ਦੇ ਲਈ ਉਹ ਜਿਹੜੀਆਂ ਹੱਡੀਆਂ ਔਰ ਕੰਕਾਲ ਪਏ ਆ ਕਿ ਉਹਨਾਂ ਨੂੰ ਉਹ ਵੇਚਣ ਦੀ ਤਿਆਰੀ ਕਰ ਰਹੇ ਆ, ਉਹਨੂੰ ਅਸੀਂ ਰੀਤੀ ਰਿਵਾਜ ਦੇ ਨਾਲ ਦਫਨਾਉਣ ਦੇ ਲਈ ਗੱਲ ਕੀਤੀ ਹੈ। ਇਹ ਚਾਰ ਡਿਮਾਂਡਾਂ ਅੱਜ ਐਸ ਐਸ ਪੀ ਸਾਹਿਬ ਦੇ ਨਾਲ ਕੀਤੀਆਂ ਗਈਆਂ ਸੀ, ਜਿਹੜੀ ਕਿ ਮੈਂ ਪਹਿਲਾਂ ਦੱਸਿਆ ਕਿ ਗ੍ਰਿਫਤਾਰੀ ਦੇ ਲਈ ਉਹਨਾਂ ਨੇ ਦੋ ਹਫ਼ਤੇ ਦਾ ਟਾਈਮ ਲੈ ਲਿਆ। ਬਾਕੀ ਜਿਹੜੇ ਕੰਮ ਹੈ, ਉਹਨਾਂ ਨੇ ਕਿਹਾ ਕਿ ਉਹ ਸਾਰੇ ਕੰਮਾਂ ਦੇ ਲਈ ਉਹਨੇ ਆਸ਼ਵਾਸਨ ਦਵਾਇਆ ਆ ਕਿ ਜਿਹੜਾ ਦਫ਼ਤਰ ਹੈ ਉਹ ਵੀ ਢਾਇਆ ਜਾਏਗਾ ਅਗਰ ਗੈਰ ਕਾਨੂੰਨੀ ਬਣਿਆ ਹੋਏਗਾ, ਔਰ ਜਿੱਥੇ ਉਹ ਮਾਸ ਬਰਾਮਦ ਹੋਇਆ ਆ ਉਹਦੇ ਪਿੱਛੇ ਖੇਤਾਂ ਦੇ ਵਿੱਚ ਖੋਦ ਕੇ ਡਿਗਿੰਗ ਕਰਕੇ ਅਗਰ ਕੰਕਾਲ ਮਿਲਦੇ ਆ ਤਾਂ ਉਹਦੀ ਬਣਦੀ ਕਾਰਵਾਈ ਵੀ ਕੀਤੀ ਜਾਏਗੀ, ਔਰ ਜਿਹੜਾ ਹੱਡਾ ਰੋੜੀ ਦੇ ਵਿੱਚ ਜਿਹੜੇ ਕੰਕਾਲ ਔਰ ਜਿਹੜੇ ਉਹ ਹੱਡੀਆਂ ਪਈਆਂ ਆ, ਉਹਨਾਂ ਨੂੰ ਦਫਨਾਉਣ ਦੇ ਲਈ ਉਹਨਾਂ ਨੇ ਸਾਨੂੰ ਕਿਹਾ ਹੈ ਕਿ ਜਲਦ ਤੋਂ ਜਲਦ ਤੁਹਾਨੂੰ ਟੀਮ ਸੰਪਰਕ ਕਰੇਗੀ ਔਰ ਆਪਾਂ ਉੱਥੇ ਉਹ ਦਫਨਾ ਕੇ ਆਵਾਂਗੇ।
ਜੇ ਪੰਦਰਾਂ ਦਿਨ ਚ ਗ੍ਰਿਫਤਾਰੀ ਨਹੀਂ ਹੁੰਦੀ, ਅਗਲਾ ਐਕਸ਼ਨ ਕੀ ਹੋਊਗਾ?
ਸੋ ਇਹਨਾਂ ਨੇ ਜਿੱਦਾਂ ਕਿ ਅਸੀਂ ਅੱਜ ਗੱਲ ਕੀਤੀ ਸੀਗੀ ਕਿ ਚਾਰ ਤਰੀਕ ਨੂੰ, ਚਾਰ ਅਗਸਤ ਨੂੰ ਇਹ ਤੈਅ ਕੀਤਾ ਗਿਆ ਸੀ ਕਿ ਚਾਰ ਅਗਸਤ ਤੋਂ ਬਾਅਦ ਅਸੀਂ ਜਿਹੜਾ ਭੁੱਖ ਹੜਤਾਲ ਤੇ ਬੈਠਾਂਗੇ, ਲੇਕਿਨ ਐਸ ਐਸ ਪੀ ਸਾਹਿਬ ਨੇ ਸਾਨੂੰ ਫੋਨ ਤੇ ਕਿਹਾ ਸੀਗਾ ਕਿ ਬੁੱਧਵਾਰ ਨੂੰ ਮੈਂ ਆ ਰਿਹਾ ਆ, ਤੁਸੀਂ ਇਹਨੂੰ ਪੈਂਡਿੰਗ ਪਾਓ। ਸੋ ਅੱਜ ਸਾਰੇ ਜਥੇਬੰਦੀਆਂ ਦੇ ਸਾਹਮਣੇ ਐਸ ਐਸ ਪੀ ਸਾਹਿਬ ਨੇ ਦੋ ਹਫ਼ਤੇ ਦਾ ਟਾਈਮ ਲਿਆ ਆ। ਜੇ ਉਹ ਨਹੀਂ ਹੁੰਦੀ ਤਾਂ ਹੱਲੇ ਤੱਕ ਜੋ ਸਾਡੇ ਕਮੇਟੀ ਮੈਂਬਰਾਂ ਨੇ ਇਹੀ ਕਿਹਾ ਹੈ ਕਿ ਉਹ ਭੁੱਖ ਹੜਤਾਲ ਦੇ ਜਿਹੜੀ ਉਹ ਤੌਰ ਤੇ ਬੈਠਾ ਜਾਏਗਾ। ਲੇਕਿਨ ਇਹ ਹੱਲੇ ਕੁਝ ਕੁਝ ਸਾਥੀਆਂ ਦੇ ਵਿਚਾਰ ਨੇ, ਇਹਦੇ ਬਾਰੇ ਦੁਬਾਰਾ ਮੀਟਿੰਗ ਜੇ ਚੌਦਾਂ ਦਿਨ 'ਚ ਨਹੀਂ ਹੁੰਦਾ ਤਾਂ ਦੋ ਤਿੰਨ ਦਿਨ ਪਹਿਲਾਂ ਬੈਠ ਕੇ ਦੁਬਾਰਾ ਬੈਠਕ ਕੀਤੀ ਜਾਏਗੀ ਕਿ ਅਗਲੀ ਕਾਰਵਾਈ ਕੀ ਕੀਤੀ ਜਾਏਗੀ, ਕਿ ਭੁੱਖ ਹੜਤਾਲ ਤੇ ਬਹਿਣਾ ਹੈ ਜਾਂ ਕੋਈ ਹੋਰ ਉਗਰ ਪ੍ਰਦਰਸ਼ਨ ਕਰਨਾ ਆ। ਉਹਦੇ ਲਈ ਦੋ ਤਿੰਨ ਦਿਨ ਪਹਿਲਾਂ ਅਗਰ ਇਹ ਚੌਦਾਂ ਦਿਨ ਦੇ ਵਿੱਚ ਗ੍ਰਿਫਤਾਰੀ ਨਹੀਂ ਹੁੰਦੀ, ਦਸਵੇਂ ਗਿਆਰ੍ਹਵੇਂ ਦਿਨ ਬੈਠ ਕੇ ਰਣਨੀਤੀ ਦੁਬਾਰਾ ਤਿਆਰ ਕੀਤੀ ਜਾਏਗੀ। ਸੋ ਉਹ ਤੁਹਾਨੂੰ ਜਲਦ ਤੋਂ ਜਲਦ ਉਸ ਦਿਨ ਦੱਸ ਦਿੱਤਾ ਜਾਏਗਾ। ਬਹੁਤ ਬਹੁਤ ਧੰਨਵਾਦ। ਜੈ ਗਊ ਮਾਤਾ, ਜੈ ਗੋਪਾਲ, ਜੈ ਸ਼੍ਰੀ ਰਾਮ।